ਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਮੈਂ ਤੁਹਾਡੇ ਨਾਲ ਬਲਵਿੰਦਰ ਸਿੰਘ ਲੈ ਕੇ ਹਾਜ਼ਰ ਹਾਂ ਗੁੱਡ ਮਾਰਨਿੰਗ ਪੰਜਾਬ ਤੇ ਗੱਲ ਕਰਾਂਗੇ ਸ਼ਹੀਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਨ੍ਹਾਂ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹੈ ਜਿਨ੍ਹਾਂ ਦੇ ਲਈ ਮਸ਼ਹੂਰ ਹੈ ਕਿ ਸੀਸ ਦਿਆ ਪਰ ਸਿਰ ਣਾਂ ਦਿਆ ਤੇ ਅੱਜ ਉਹਨਾਂ ਦਾ 350ਵਾਂ ਸ਼ਹੀਦੀ ਦਿਹਾੜਾ ਦੇਸ਼ ਦੁਨੀਆ ਦੇ ਵਿੱਚ ਸੰਗਤ ਵੱਲੋਂ ਮਨਾਇਆ ਜਾ ਰਿਹਾ ਸਿਰਫ ਸਿੱਖ ਧਰਮ ਨਹੀਂ ਹਰ ਧਰਮ ਦੇ ਲੋਕ ਜਿਹੜੇ ਮਨੁੱਖਤਾ ਦੀ ਗੱਲ ਕਰਦੇ ਨੇ ਉਹ ਅੱਜ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰ ਰਹੇ ਨੇ ਸਭ ਤੋਂ ਪਹਿਲਾਂ ਜੇ ਕਦੇ ਹਿਊਮਨ ਰਾਈਟਸ ਦੀ ਗੱਲ ਹੋਈ ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਹੀ ਕੀਤੀ ਜਿਹੜੀ ਮਨੁੱਖੀ ਅਧਿਕਾਰਾਂ ਦੇ ਲਈ ਉਹਨਾਂ ਨੇ ਆਪਣਾ ਸੀਸ ਦਿੱਤਾ ਪਰ ਸਿਰ ਜਿਹੜਾ ਉਹਨਾਂ ਹੀ ਜਾਨ ਦਿੱਤਾ ਤਿਲਕ ਜੰਝੂ ਦੇ ਰਾਖਾ ਉਹ ਵੀ ਉਹਨਾਂ ਨੂੰ ਕਿਹਾ ਜਾਂਦਾ ਹੈ ਕਿਉਂਕਿ Hindu ਧਰਮ ਦੀ ਰਾਖੀ ਦੇ ਲਈ ਉਹਨਾਂ ਨੇ ਆਪਣਾ ਸੀਸ ਬਲੀਦਾਨ ਕੀਤਾ ਤੇ ਅੱਜ ਦੇਸ਼ ਦੁਨੀਆ ਵਿੱਚ ਸੰਗਤ ਉਹਨਾਂ ਨੂੰ ਯਾਦ ਕਰ ਰਹੀ ਹੈ ਗੁਰੂ ਕੇ ਮਹਿਲ ਦੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਦੇ ਨਾਲ ਹੀ ਅੱਜ ਵੱਡੇ ਪੱਧਰ ਦੇ ਉੱਪਰ ਸੰਗਤ ਸੀਸਗੰਜ ਸਾਹਿਬ ਪਹੁੰਚ ਰਹੀ ਹੈ ਸੀਸਗੰਜ ਸਾਹਿਬ ਗੁਰਦੁਆਰਾ ਦਿੱਲੀ ਵਿਖੇ ਵੀ ਸਥਿਤ ਹੈ ਜਿੱਥੇ ਕਿ ਗੁਰੂ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ ਤੇ ਸੀਸਗੰਜ ਗੁਰਦੁਆਰਾ ਅਨੰਦਪੁਰ ਸਾਹਿਬ ਵਿਖੇ ਵੀ ਮੌਜੂਦ ਹੈ ਜਿੱਥੇ ਉਹਨਾਂ ਦੇ ਸੀਸ ਦਾ ਸੰਸਕਾਰ ਕੀਤਾ ਗਿਆ ਸੀ ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਇੰਨੇ ਸਾਰੀਆਂ ਥਾਵਾਂ ਦੇ ਤੁਹਾਨੂੰ ਅਨੰਦਪੁਰ ਸਾਹਿਬ ਲੈ ਕੇ ਚੱਲਾਂਗੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਮੇਰੇ ਸਹਿਯੋਗੀ ਸਾਡੇ ਨਾਲ ਉਥੋਂ ਬਲਜੀਤ ਚਾਨਾ ਜੁੜਨਗੇ ਸਾਡੇ ਨਾਲ ਦਿੱਲੀ ਸੀਸਗੰਜ ਸਾਹਿਬ ਗੁਰਦੁਆਰਾ ਸਾਹਿਬ ਤੋਂ ਆਕਾਸ਼ 스ਥਿੰਦ ਮੇਰੇ ਸਹਿਯੋਗੀ ਜੁੜਨਗੇ ਤੇ ਅੰਮ੍ਰਿਤਸਰ ਸਾਹਿਬ ਤੋਂ ਸਾਡੇ ਨਾਲ ਮਨਿੰਦਰ ਮੋਂਗਾ ਜੁੜ ਰਹੇ ਨੇ ਸਾਰਿਆਂ ਨਾਲ ਅਸੀਂ ਗੱਲ ਕਰਾਂਗੇ ਤੇ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ ਸਭ ਤੋਂ ਪਹਿਲਾਂ ਤੁਹਾਨੂੰ ਦਿੱਲੀ ਲੈ ਕੇ ਚੱਲਦੇ ਹਾਂ ਮੇਰੇ ਸਹਿਯੋਗੀ ਆਕਾਸ਼ ਦੀਪ ਸਾਡੇ ਨਾਲ ਉਥੋਂ ਜੁੜ ਰਹੇ ਨੇ ਆਕਾਸ਼ ਤੁਹਾਡੇ ਰਾਹੀਂ ਦਰਸ਼ਨ ਕਰਨਾ ਚਾਹਾਂਗੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਕਿੰਨੀ ਸੰਗਤ ਇੱਥੇ ਪਹੁੰਚ ਰਹੀ ਹੈਗੀ ਹੈ ਕਿਸ ਤਰੀਕੇ ਦੇ ਅੱਜ ਇੱਥੇ ਸਮਾਗਮ ਉਲੀਕੇ ਗਏ ਆ ਦੇਖੋ ਬਲਵਿੰਦਰ ਜੀ ਸਾਰੀ ਸਿੱਖ ਸੰਗਤ ਦੇ ਵਿੱਚ ਅੱਜ ਭਾਰੀ ਉਤਸ਼ਾਹ ਹੈਗਾ ਹੈ ਮਹਾਰਾਜ ਨੋਵੇਂ ਪਾਤਸ਼ਾਹੀ ਧਨਸ਼ੀਰ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਹੈ ਉਸ ਨੂੰ ਲੈ ਕੇ ਤੁਹਾਨੂੰ ਸਭ ਤੋਂ ਪਹਿਲਾਂ ਤਸਵੀਰਾਂ ਦਰਸ਼ਨ ਕਰਾ ਦਿੰਦੇ ਆ ਗੁਰਦੁਆਰਾ ਸੀਸ ਗੰਜ ਸਾਹਿਬ ਦੀਆਂ ਅੱਜ ਗੁਰਦੁਆਰਾ ਸਾਹਿਬ ਨੂੰ ਪੂਰਾ ਫੁੱਲਾਂ ਦੇ ਨਾਲ ਜਿਹੜਾ ਸਜਾਇਆ ਗਿਆ ਹੈ ਔਰ ਖਾਸ ਤੌਰ ਤੇ ਉੱਪਰ ਫੁੱਲਾਂ ਦੇ ਨਾਲ ਲਿਖਿਆ ਵੀ ਗਿਆ ਹੈ ਕਿ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਤੇ نیچے ਜੇ ਇੱਧਰ ਦੇਖੋਗੇ ਤੁਸੀਂ ਇੱਥੇ ਲਿਖਿਆ ਹੋਇਆ ਤਿਲਕ ਜੰਝੂਰਾਖਾ ਪ੍ਰਬਡਾਕਾ ਤਾਂ ਦੋਨਾਂ ਸਾਈਡ ਤੇ ਗੁਰਬਾਣੀ ਦੀਆਂ ਜਿਹੜੀਆਂ ਤੁਕਾਂ ਲਿਖੀਆਂ ਹੋਈਆਂ ਨੇ ਔਰ ਸੰਗਤਾਂ ਦੀ ਜੇ ਗੱਲ ਕਰੀਏ ਤੁਸੀਂ ਦੇਖ ਸਕਦੇ ਹੋ ਕਿ ਸਵੇਰ ਨਾਲ ਜੋ ਸੰਗਤਾਂ ਦਾ ਇੱਥੇ ਹੜ ਆਇਆ ਹੋਇਆ ਹੈ ਉਹ ਪੂਰਾ ਜੋ ਏਰੀਆ ਹੈਗਾ ਬਿਲਕੁਲ ਪੈਕਡ ਹੈਗਾ ਕਿਉਂਕਿ ਅੱਜ ਇਹ ਇਤਿਹਾਸਿਕ ਇਹ ਉਹ ਗੁਰਦੁਆਰਾ ਸਾਹਿਬ ਹੈਗਾ ਜਿੱਥੇ ਗੁਰੂ ਜੀ ਨੇ ਸ਼ਹੀਦੀ ਦਿੱਤੀ ਸੀ ਤਾਂ ਇੱਥੇ ਜਿਹੜਾ ਨਗਰ ਕੀਰਤਨ ਹੈ ਉਹ 8:30 ਵਜੇ ਨਿਕਲੇਗਾ ਬਲਵਿੰਦਰ ਤਾਂ ਉਸ ਤੋਂ ਬਾਅਦ ਇੱਥੇ ਜਿਹੜੀ ਹੈ ਪਾਲਕੀ ਸਜਾਈ ਜਾ ਰਹੀ ਹੈ ਸਾਰੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ ਤਾਂ ਇੱਥੇ ਜ਼ਰੂਰ ਜਿਹੜੀਆਂ ਹੋਰ ਸੰਗਤਾਂ ਹੈਗੀਆਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਉਹਨਾਂ ਨੂੰ ਪੁੱਛਾਂਗੇ ਕਿ ਕਿਸ ਤਰ੍ਹਾਂ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਵਾਹਿਗੁਰੂ ਜੀ ਸਤਿ ਸ਼ਕਾਲ ਸ਼ਕਾਲ ਜੀ ਹਾਂਜੀ ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਨਵੀਂ ਪਾਸ਼ਾ ਨੂੰ ਲੈ ਕੇ ਸੀਚੇਣਾ ਚੋਣ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਜਿਹਦਾ ਮਨਾਇਆ ਜਾ ਰਿਹਾ ਤੇ ਉਹਦੇ ਸੰਬੰਧ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ ਤੇ ਇਹ ਨਗਰ ਕੀਰਤਨ ਥੋ ਚੱਲ ਕੇ ਗੁਰਦੁਆਰਾ ਆਪਣੇ ਰਕਾਬਗਾਂ ਸਾਹਿਬ ਪਹੁੰਚੇਗਾ ਜੀ। ਤੇ ਕੱਲ 26 ਤਰੀਕ ਦਾ ਗੁਰਦੁਆਰਾ ਰਕਾਬਗਾਂ ਸਾਹਿਬ ਦੀਵਾਨ ਭਾਈ ਮਤੀਦਾਸ ਭਾਈ ਸੱਤਿਆਦਾਸ ਭਾਈ ਦੇਵਾਲਾ ਜੋ ਅਨੰਦ ਸੇਵਕ ਸ਼ੀਦੋਏ ਨੇ ਗੁਰੂ ਤੇਗ ਬਹਾਦਰ ਦੇ ਜਨਾਬ ਸਾਹਿਬ ਜੀ ਦੇ ਨਾਲ 350 ਸਾਲਾ ਸ਼ੀਦੀ ਦਿਹਾੜਾ ਮਨਾਇਆ ਜਾ ਰਿਹਾ ਉਹਨਾਂ ਦੇ ਸਬੰਧ ਵਿੱਚ ਨਗਰ ਕੀਰਤਨ ਸਜਾਇਰ ਜਾ ਰਹੇ ਨੇ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਇੱਥੇ ਹੋਰ ਵੀ ਸਿੱਖ ਸੰਗਤਾਂ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਪੁੱਛਾਂਗੇ ਕਿਉਂਕਿ ਦੇਖੋ ਬਿਬਿੰਦਰ ਇਹ ਉਹ ਗੁਰਦੁਆਰਾ ਸਾਹਿਬ ਹੈਗਾ ਜਿੱਥੇ ਕਿ ਖਾਸ ਤੌਰ ਤੇ ਦਿੱਲੀ ਦੀ ਸਾਰੀ ਸਿੱਖ ਸੰਗਤ ਅੱਜ ਪਹੁੰਚ ਰਹੀ ਹੈ ਕਿਉਂਕਿ ਅ ਜਿਸ ਜੋ ਸ਼ਹੀਦੀ ਦੇ ਆੜਾ ਹੋਰ ਵੀ ਸੰਗਤਾਂ ਨੇ ਉਹਨਾਂ ਨਾਲ ਗੱਲ ਕਰਾਂਗੇ ਬਾਈ ਗੁਰੂ ਜੀ ਸੱਚਾ ਕਾਲ ਸਾਹਿਬ ਬਾਈ ਗੁਰੂ ਜੀ ਦੀ ਫਤਿਹ ਅ ਅੱਜ ਨਗਰ ਕੀਰਤਨ ਕੱਢੇ ਜਾ ਰਹੇ ਅੱਜ ਨਗਰ ਮਹਾਨ ਸਜਾਏ ਜਾ ਰਹੇ ਨੇ ਨਗਰ ਕੀਰਤਨ ਸਜਾਰੇ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਸੀਸ ਮਾਰਗ ਯਾਤਰਾ ਜਿਸ ਤਰ੍ਹਾਂ ਭਾਈ ਜੇਤਾ ਜੀ ਬਾਬਾ ਜੀਵਨ ਸਿੰਘ ਜੀ ਦੇ ਗਰੇਤੇ ਗੁਰੂ ਕੇ ਬੇਤੇ ਜਿਹੜੇ ਜਿਹੜੇ ਪੜਾਅ ਦ ਹੁੰਦੇ ਗਏ ਉਹ ਤੋਂ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੀਸ ਮਾਰਗ ਯਾਤਰਾ ਅੱਜ ਰਮਤਾ ਹੋਵੇਗੀ 10 ਵਜੇ ਸਰਦਾਰ ਹਰਜਿੰਦਰ ਸਿੰਘ ਜੀ ਪ੍ਰਧਾਨ ਸਰਦਾਰ ਬਲਦੇਵ ਬਲਵਿੰਦਰ ਸਿੰਘ ਜੀ ਸਕੱਤਰ ਧਰਮ ਪ੍ਰਚਾਰ ਕਮੇਟੀ ਔਰ ਸਿੱਖ ਮਿਸ਼ਨ ਦੇ ਇੰਚਾਰਜ ਭਾਈ ਮਨਵੀਰ ਸਿੰਘ ਜੀ ਨਾਬਾ ਜੋ ਇਹ 11:00 ਵਜੇ ਆਰੰਭਤਾ ਹੋਵੇਗੀ ਇਹ ਧਨਗੁਰ ਤੇਗ ਬਹਾਦਰ ਪਾਸ਼ਾ ਮਹਾਰਾਜ ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਹੈ 1675 ਨੂੰ ਧਨਗੁਰ ਤੇਗ ਬਹਾਦਰ ਪਾਸ਼ਾ ਮਹਾਰਾਜ ਦੀ ਇਸ ਸਥਾਨ ਤੇ ਸ਼ਹੀਦੀ ਹੁੰਦੀ ਹੈ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਉਹਨਾਂ ਨੂੰ ਸਿੱਖਾਂ ਨੂੰ ਕੱਲ ਦੇ ਦਿਨ ਸ਼ਹੀਦ ਕੀਤਾ ਗਿਆ ਕਿ ਧੰਗੁਰ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੂੰ ਅੱਜ ਦੇ ਦਿਨ ਸ਼ਹੀਦ ਕੀਤਾ ਗਿਆ ਤੇ ਅੱਜ ਦੇ ਦਿਨ ਜਿਹੜੀ ਦੋ ਸਿੱਖਾਂ ਨੇ ਕੁਰਬਾਨੀ ਕੀਤੀ ਭਾਈ ਲੱਖੀ ਸ਼ਾਹ ਬਣ ਜਾਰਾ ਜੀ ਤੇ ਭਾਈ ਜੇਤਾ ਜੀ ਇੱਕ ਸ਼ਾਇਰ ਨੇ ਬਹੁਤ ਸੋਹਣੀਆਂ ਲੈਣਾ ਲਿਖਿਆ ਭਾਈ ਜੇਤਾ ਦਿੱਲੀਓ ਚੱਲ ਕੇ ਅਨੰਦਪੁਰ ਸੀਸ ਲਿਆਇਆ ਕਲਗੀਧਰ ਸਤਿਗੁਰ ਜੀ ਨੇ ਛਾਤੀ ਨਾਲ ਲਗਾਇਆ ਖੁਸ਼ ਹੋ ਕੇ ਸਤਿਗੁਰ ਬੋਲੇ ਧੰਨਕ ਹੁਰੰਗਰੇਤੇ ਕੌਣ ਅਸ਼ੂਦ ਇਨਾਂ ਨੂੰ ਆਖੇ ਹੇ ਹਨ ਗੁਰੂ ਦੇ ਬੇਟੇ ਭਾਈ ਜੇਤਾ ਜੀ ਨੂੰ ਗੁਰਗੋਬੇ ਸਿੰਘ ਪਾਸ਼ਾ ਮਹਾਰਾਜ ਜੀ ਨੇ ਆਪਣੇ ਸੁਪੁੱਤਰ ਬਣਾਇਆ ਗ੍ਰੇਟੇ ਗੁਰੂ ਦੇ ਬੇਟੇ ਧੰਨ ਧੰਨ ਸਾਹਿਬ શ્રી ਦੁੱਤੇਗ ਬਹਾਦਰ ਪਾਸ਼ਾ ਮਹਾਰਾਜ ਨੂੰ ਦੇਸ਼ ਦੇ ਦੇਸ਼ ਦੀਆਂ ਸਮੂਹ ਸੰਗਤਾਂ ਨੂੰ ਕੋਟਨ ਕੋਟ ਪ੍ਰਣਾਮ ਹੈ ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ ਉਰਜਾ ਪੁਰਜਾ ਕਟ ਮਰੇ ਕਬੂੜੋ ਸਾਡੇ ਖੇਤ ਫਿਰ ਸੰਗਤਾਂ ਨੂੰ ਬੇਨਤੀ ਹੈ ਕਿ ਇਹ ਨਗਰ ਕੀਰਤਨ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਤੁਸੀਂ ਦੇਖ ਸਕਦੇ ਹੋ ਬਲਵਿੰਦਰ ਜੀ ਕਿ ਕਿਸ ਤਰ੍ਹਾਂ ਜੋ ਸਵੇਰ ਨਾਲ ਔਰ ਖਾਸ ਤੌਰ ਤੇ ਐਸਜੀਪੀਸੀ ਦੇ ਵੱਲੋਂ ਵੀ ਜੋ ਇੱਥੇ ਸਹਿਯੋਗ ਕੀਤਾ ਜਾ ਰਿਹਾ ਔਰ ਥੋੜੀ ਦੇਰ ਤੱਕ ਜਿਹੜਾ ਹੈ ਕਿ ਨਗਰ ਕੀਰਤਨ ਦੀ ਅਰੰਭਤਾ ਹੋएगी ਇੱਕ ਵਾਰੀ ਤੁਹਾਨੂੰ ਫੇਰ ਤੋਂ ਅੰਦਰ ਤੋਂ ਜਿੱਥੇ ਸੰਗਤ ਜਾ ਰਹੀ ਹੈ ਤੁਹਾਨੂੰ ਦਰਸ਼ਨ ਕਰਾ ਦਿੰਨੇ ਆ ਇਸ ਜਨ ਸਾਹਿਬ ਗੁਰਦੁਆਰਾ ਦੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਅੱਜ ਸਵੇਰ ਨਾਲ ਹੀ ਜਿਹੜੀ ਸਿੱਖ ਸੰਗਤ ਬੜੇ ਉਤਸ਼ਾਹ ਦੇ ਨਾਲ ਚਾਂਦਨੀ ਚੌਕ ਦੇ ਇਸ ਇਤਿਹਾਸਿਕ ਗੁਰਦੁਆਰੇ ਸੀਸ ਗੰਜ ਸਾਹਿਬ ਜਿਹੜੀ ਨਤਮਸਤਕ ਹੋ ਰਹੀ ਹੈ ਕਿਉਂਕਿ ਹਰ ਕੋਈ ਚਾਹੁੰਦਾ ਹੈ ਕਿ ਅੱਜ ਦੇ ਦਿਨ ਖਾਸ ਤੌਰ ਤੇ ਕਿਉਂਕਿ ਮਹਾਰਾਜ ਨੇ ਇੱਥੇ ਸ਼ਹੀਦੀ ਦਿੱਤੀ ਸੀ ਤੇ ਖਾਸ ਤੌਰ ਤੇ ਕੋਲ ਦੁਬਾਰਾ ਆਪਾਂ ਅੱਗੇ ਸੰਗਤ ਨੂੰ ਹੋਰ ਵੀ ਜਗਾ ਲੈ ਕੇ ਚੱਲਦੇ ਹਾਂ ਦਰਸ਼ਕਾਂ ਨੂੰ ਮਨਿੰਦਰ ਮੋਂਗਾ ਮੇਰੇ ਸੋਗੀ ਅੰਮ੍ਰਿਤਸਰ ਤੋਂ ਸਾਡੇ ਨਾਲ ਜੁੜੇ ਨੇ ਮਰਿੰਦਰ ਤੁਹਾਡੇ ਰਾਹੀਂ ਦਰਸ਼ਨ ਕਰਨਾ ਚਾਹਾਂਗੇ ਅੰਮ੍ਰਿਤਸਰ ਵਿਖੇ ਕਿਸ ਤਰ੍ਹਾਂ ਦਾ ਉਤਸ਼ਾਹ ਸੰਗਤ ਦੇ ਵਿੱਚ ਪਾਇਆ ਜਾ ਰਿਹਾ ਹੈਗਾ ਔਰ ਸ਼ਹੀਦੀਪੁਰੋਂ ਲੈ ਕੇ ਕਿਸ ਤਰ੍ਹਾਂ ਦੇ ਇੱਥੇ ਪ੍ਰਬੰਧ ਕੀਤੇ ਗਏ ਕਿਹੜੇ ਕਿਹੜੇ ਸਮਾਗਮ ਜਿਹੜੇ ਨੇ ਉਹ ਕੀਤੇ ਜਾ ਰਹੇ ਆ ਹੇ ਸਾਕਾ ਜਿੰ ਕੀਆ ਸੀਸ ਦਿਆ ਪਰ ਸਿਰ ਨਾ ਦਿਆ ਐਸੇ ਦੀਨਦਿਆਲ ਤਿਲਕ ਜੰਜੂ ਦੇ ਰਾਖੇ ਹਿੰਦੀ ਚਾਦਰ ਨੋਵੀ ਪਾਸ਼ਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਅਦੁੱਤੀ ਸ਼ਹਾਦਤ ਨੂੰ ਸਜਦਾ ਕਰਨ ਦੇ ਲਈ ਅੱਜ ਦੁਨੀਆ ਭਰ ਦੇ ਵਿੱਚ ਵਸਦੀ ਨਾਨਕ ਨਾਮ ਲੈਵਾ ਸੰਗਤ ਗੁਰੂ ਘਰਾਂ ਦੇ ਵਿੱਚ ਪਹੁੰਚ ਰਹੀ ਹੈ ਨਤਮਸਤਕ ਹੋ ਰਹੀ ਹੈ ਗੁਰੂ ਸਾਹਿਬ ਦੀ ਮਹਾਨ ਸ਼ਹਾਦਤ ਨੂੰ ਕੋਟਨ ਕੋਟ ਪ੍ਰਣਾਮ ਕਰ ਰਹੀ ਹੈ ਜਿੱਥੇ ਗੁਰਦਰਾਸ਼ੀਸ਼ਗਨ ਸਾਹਿਬ ਚਾਨੀ ਚੌਕ ਅਤੇ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਲੱਖਾਂ ਦੀ ਗਿਣਤੀ ਸੰਗਤਾਂ ਜਨ ਆਤਮਸਤਕ ਹੋ ਰਹੀ ਹੈ ਉੱਥੇ ਹੀ ਤਸਵੀਰ ਸਾਂਝੀ ਕਰ ਰਹੇ ਹਾਂ ਗੁਰੂ ਸਾਹਿਬ ਦੇ ਪ੍ਰਕਾਸ਼ ਸਥਾਨ ਉਹ ਪਾਵਨ ਪਿੱਤਰ ਸਥਾਨ ਜਿਸ ਸਥਾਨ ਤੇ ਸ਼੍ਰੀ ਗੁਰੂ ਰਾਮਦਾਸ ਜੀ ਸ਼੍ਰੀ ਗੁਰੂ ਅਰਜਨ ਦੇਵ ਜੀ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਨੇ 58 ਸਾਲ ਨਿਵਾਸ ਕੀਤਾ ਇਹ ਸ਼੍ਰੀ ਅਮਰਸਰ ਸਾਹਿਬ ਦਾ ਪਹਿਲਾ ਘਰ ਹੈ ਜੋ ਗੁਰੂ ਅਮਰਦਾਸ ਜੀ ਦੇ ਹੁਕਮ ਤੇ ਸ਼੍ਰੀ ਗੁਰੂ ਰਾਮਦਾਸ ਜੀ ਨੇ ਬਣਾਇਆ ਅਤੇ ਇਹ ਸ਼ਹਿਰ ਵਸਾਇਆ ਜੋ ਅੱਜ ਸ੍ਰੀ ਅਮਰਸਰ ਸਾਹਿਬ ਦੇ ਨਾਮ ਦੇ ਨਾਲ ਪ੍ਰਸਿੱਧ ਹੈ ਇਸੇ ਸਥਾਨ ਤੇ ਰਹਿੰਦੇ ਆ ਹੀ ਮਾਤਾ ਗੰਗਾ ਜੀ ਬਾਬਾ ਬੁੱਢਾ ਸਾਹਿਬ ਜੀ ਕੋਲ ਪੁੱਤਰ ਦੀ ਦਾਤ ਲੈਣ ਦੇ ਲਈ ਇੱਥੋਂ ਵੀਰ ਸਾਹਿਬ ਦੇ ਲਈ ਰਵਾਨਾ ਹੋਏ ਸੀ ਔਰ ਉਸ ਤੋਂ ਬਾਅਦ ਇਸੇ ਸਥਾਨ ਤੇ ਹੀ ਸ੍ਰੀ ਗੁਰਤੇਗ ਬਹਾਦਰ ਸਾਹਿਬ ਜੀ ਬਾਬਾ ਟਲ ਰਾਏ ਜੀ ਬਾਬਾ ਅਲੀ ਰਾਏ ਜੀ ਬਾਬਾ ਸੂਰਜ ਮਲ ਜੀ ਅਤੇ ਬੀਬੀ ਵੀਰੋ ਜੀ ਨੇ ਇਫਤਾਰ ਧਾਰਿਆ ਸੀ ਤੋਂ ਇਹ ਪਵਨ ਪਿੱਤਰ ਸਥਾਨ ਹੈ ਜਿਸ ਨੂੰ 6 ਗੁਰੂ ਸਰਬੰਦ ਦੀ ਛੋਹ ਪ੍ਰਾਪਤ ਹੈ ਇਸੇ ਸਥਾਨ ਤੇ ਅੱਜ ਗੁਰੂ ਸਾਹਿਬ ਦੀ ਮਹਾਨ ਸ਼ਹਾਦਤ ਨੂੰ ਸਜਦਾ ਕਰਨ ਤੇ ਦੀ ਸੰਕਟਾ ਵੱਡੀ ਗਿਣਤੀ ਵਿੱਚ ਨਤਮਸਤਕ ਹੋ ਰਹੀ ਹੈ ਜੇਕਰ ਸਮਾਗਮ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾਂ ਸ੍ਰੀ ਅਖੰਡ ਪੁਰਸਾਹਬ ਦੇ ਭੋਗ ਪਾਏ ਜਾ ਰਹੇ ਹੈ ਸਾਢੇ 8 ਵਜੇ ਦੇ ਕਰੀਬ ਸ੍ਰੀ ਖੰਡ ਪੁਰਸਾਹਬ ਦੇ ਭੋਗ ਪਾਏ ਜਾਣੇ ਉਸ ਤੋਂ ਬਾਅਦ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਮੁੱਖ ਵਾਕ ਦੀ ਕਥਾ ਸਿੰਘ ਸਾਹਿਬ ਗਾਨੀ ਬਲਵਿੰਦਰ ਸਿੰਘ ਜੀ ਵੱਲੋਂ ਕੀਤੀ ਜਾਣੀ ਹੈ ਔਰ ਉਸ ਤੋਂ ਬਾਅਦ ਧਾਰਮਿਕ ਦੀਵਾਨਸ ਚਾਹੇ ਜਾਣਗੇ ਜਿਨ੍ਹਾਂ ਵਿੱਚ ਪੰਥ ਦੇ ਪ੍ਰਸਿੱਧ ਰਾਗੀ ਢਾਡੀ ਅਤੇ ਕੁਿ ਸ੍ਰੀ ਜਿੱਥੇ ਸੰਤਾਂ ਨੂੰ ਗੁਰ ਇਤਿਹਾਸ ਤੋਂ ਜਾਣੂ ਕਰਵਾਉਣਗੇ ਤਾਂ ਅੱਜ ਗੁਰੂ ਸਾਹਿਬ ਦੇ 350 ਸਾਲਾਂ ਸਿੱਧੀ ਗੁਰਪੁਰੂਮ ਮੁਖ ਰੱਖਦੇ ਆ ਇਸ ਪਾਵਨ ਪਿੱਤਰ ਸਥਾਨ ਤੇ ਫੁੱਲਾਂ ਦੇ ਨਾਲ ਬੇਹਤ ਸੁੰਦਰ ਸਜਾਵਟ ਕੀਤੀ ਗਈ ਹੈ ਔਰ ਪਿਛਲੇ ਕਈ ਦਿਨਾਂ ਤੋਂ ਹੀ ਵੱਡੀ ਗਿਣਤੀ ਸੰਗਤਾਂ ਇਸ ਪਾਵਨ ਪਿੱਤਰ ਸਥਾਨ ਤੇ ਨਕਮਸਤਕ ਖਾਣ ਦੇ ਲਈ ਪਹੁੰਚ ਰਹੀ ਹੈ ਕਿਉਂਕਿ ਅੱਜ ਦੇ ਦਿਨ ਇੱਥੇ ਆ ਕੇ ਜਦੋਂ ਸਮੁੱਚਾ ਵਿਸ਼ਵ ਜਿਹੜਾ ਗੁਰੂ ਸਾਹਿਬ ਦੀ ਮਹਾਨ ਸ਼ਹਾਦਤ ਨੂੰ ਸਜਦਾ ਕਰ ਰਿਹਾ ਕੋਟਨ-ਕੋਟ ਪ੍ਰਣਾਮ ਕਰ ਰਿਹਾ ਹੈ ਤਾਂ ਜਿਹੇਜ ਗੁਰੂ ਸਾਹਿਬ ਦੇ ਪ੍ਰਕਾਸ਼ ਸਥਾਨ ਤੇ ਆ ਕੇ ਇਸ ਪਹਾੜ ਪਿੱਤਰਾਂ ਸੰਤੇ ਆ ਕੇ ਨਤਮਸਤਕ ਹੋ ਪਾਣਾ ਇਹ ਵੀ ਬੜੇ ਕਰਮਾਂ ਵਾਲੀ ਗੱਲ ਤੇ ਕੁਛ ਸ਼ਰਧਾਲੂ ਇੱਥੇ ਮੌਜੂਦ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਫਤਿਹ ਮੈਂ ਚਾਹਉਂਗੀ ਅੱਜ ਦੇ ਦਿਨ ਗੁਰਦੁਆਰਾ ਗੁਰੂ ਕੇ ਮਹਿਲ ਦੇ ਦਰਸ਼ਨ ਕੀਤੇ ਗੁਰੂ ਤੇਗ ਬਹਾਦਰ ਸਿਮਰੀ ਆਏ ਘਰ ਨਾਉਣ ਦੇ ਆਵੇ ਧਾਏ ਦੇ ਮਾਵਾਕਾ ਅਨੁਸਾਰ ਜੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਹੈ ਪ੍ਰਕਾਸ਼ ਸਥਾਨ ਸ੍ਰੀ ਅਮਰਸਰ ਵਿਖੇ ਹੈ ਗੁਰੂ ਕੇ ਮਹਿਲ ਇਹਨਾਂ ਵੇਖੇ ਅੱਜ ਸੰਗਤਾਂ ਬੜੇ ਪਿਆਰ ਸਤਿਕਾਰ ਦੇ ਨਾਲ 350 ਸਾਲਾਂ ਸਤਿਕਾਰ ਦੇ ਨਾਲ ਮਨਾ ਰੀਆਂ ਨੇ ਸਵੇਰੇ ਅਮਰਤ ਵੇੜੇ ਜੋ ਕੇ ਕੁਰਬਾਨੀ ਦੇ ਪਾਠ ਹੋਏ ਨੇ ਉਸ ਤੋਂ ਉਪਰੰਤ ਆਸਾ ਦੀ ਵਾਰ ਦੇ ਕੀਰਤਨ ਹੋਏ ਨੇ ਭੋਗ ਪਾਏ ਨੇ ਸਾਨੂੰ ਵੇ ਸਮਾਂ ਸੁਭਾਗ ਸਮਾਂ ਜਿਹੜਾ ਉਹ ਪ੍ਰਾਪਤ ਹੋਇਆ ਦਰਸ਼ਨ ਕਰਨ ਦਾ ਅੱਜ ਦਰਸ਼ਨ ਕਰਨ ਵਾਸਤੇ ਅਸੀਂ ਇੱਥੇ ਆ ਕੇ ਨਾਕਮਸਤਕ ਹੋ ਕੇ ਬੜੇ ਪਿਆਰ ਸਹਿਤ ਗੁਰੂ ਕੋਲੋਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ ਇਹ ਜੋ ਗੁਰੂ ਸਾਹਿਬ ਦੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਇਹ ਬਲੀਦਾਨ ਹੈ ਇਹਦੇ ਵਰਗਾ ਹੋਰ ਕੋਈ ਦੁਨੀਆ ਤੇ ਦੁਨੀਆ ਚ ਕਿਤੇ ਨਹੀਂ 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 ਮਿਲਦੀ ਸੋ ਇਸ ਕਰਕੇ ਧੰਨ ਗੁਰੂ ਤੇਗ ਬਹਾਦਰ ਜਿਨ੍ਹਾਂ ਨੇ ਸਾਨੂੰ ਇਹ ਜੀਵਨ ਦੀ ਜਾਚ ਦੱਸੀ ਕਿ ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਸਿਦਕ ਨਾ ਜਾਏ ਸੋ ਕਸ਼ਮੀਰੀ ਪੰਡਤਾਂ ਦੀ ਫਰਿਆਦ ਨੂੰ ਸੁਣ ਕੇ ਉਹਨਾਂ ਨੇ ਆਪਣਾ ਬਲੀਦਾਨ ਦਿੱਤਾ ਤੇ ਉਹਨਾਂ ਨੂੰ ਇਸ ਜੋ ਉਹਨਾਂ ਦਾ ਤਬਦੀਲ ਕਰ ਰਿਹਾ ਸੀ ਔਰੰਗਜ਼ੇਬ ਧਰਮ ਉਹਨੂੰ ਬਚਾਉਣਾ ਕੀਤਾ ਇਹ ਉਹਨਾਂ ਕਰਕੇ ਉਹਨੂੰ ਤਿਲਕ ਜੰਜੂ ਤੇ ਰੱਖੇ ਕਿਹਾ ਜਾਂਦਾ ਹੈ ਇਸੇ ਕਰਕੇ ਉਹਨੂੰ ਤਿਲਕ ਜੰਜੂ ਤੇ ਰੱਖੇ ਕਿਹਾ ਜਾਂਦਾ ਹੈ ਤੇ ਨਾਲ ਇਨਾਂ ਕਸ਼ਮੀਰੀ ਪੰਡਤਾਂ ਨੂੰ ਉਹਨਾਂ ਨੇ ਆਪਣੇ ਸੀਨੇ ਦੇ ਨਾਲ ਲਾਇਆ ਗੁਰਬਾਣੀ ਦਾ ਵੀ ਫੈਸਲਾ ਹੈ ਜੋ ਕੰਠੇ ਆਵੇ ਤੇ ਸਰਨ ਲਾਵੇ ਇਹ ਬਿਰਦ ਸਾਮੀ ਸੰਦਾ ਇਨਾ ਸ਼ਬਦਾਂ ਦੇ ਨਾਲ ਹੀ ਮੈਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਧੰਨਵਾਦ ਕਰਦਾ ਔਰ ਦਰਸ਼ਨ ਕਰਕੇ ਨਿਹਾਲ ਹੋਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਾਂ ਕੋ ਹਰ ਰੰਗ ਲਾ ਕੋ ਇਸ ਜੁਗ ਮੈਂ ਸੋਕੀਅਤ ਹੈ ਸੂਰਾ ਜਣਾ ਸਗਲਾ ਵਸਤਾ ਕੇ ਜਾਂ ਕਾ ਸਤਗੁਰ ਪੂਰਾ ਜਾਂ ਕਾ ਸਤਗੁਰ ਪੂਰਾ ਸੂਰਾ ਸੋ ਬੇਜਾਨੀ ਐ ਜੋ ਲਰੈ ਦੀਨ ਕਹਿ ਤਾ ਪੁਰਜਾ ਪੁਰਜਾ ਕਟ ਮਰੇ ਕਟ ਮਰੇ ਕਬੂ ਨਾ ਛਾੜ ਏ ਤੇ ਅਗੇ ਅਰਦਾਸ ਅਮਾਰੀ ਜਿਉ ਪਿੰਡ ਸਭ ਤੇਰਾ ਕਉ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣੇ ਮੇਰਾ ਕੀਵੇ ਛੇਵੇਂ ਗੁਰਦੇ ਲਾਲ ਪਿਆਰੇ ਪੋਤੇ ਗੁਰੇ ਅਰਜਨ ਦੇ ਬਾ ਗੁਰੂ ਪਿਤਾ ਤੋਂ ਲਿੱਦਾ ਸਿਉ ਸਹਿਜ ਗਿਆ ਨਾ ਹਿਰਦਿਓ ਸਹਿਜ ਗਿਆ ਬੇਸ਼ਕ ਦਾਤਾ ਤੇਗ ਚਲਾਵੇ ਮਨ ਤਿਆਗਿਆ ਵਸਤਾ ਦੇ ਤੇਗ ਬਹਾਦਰ ਸਤਗੁਰ ਨਾਵੇਂ ਜੀਵੇ ਰਾਗੀ ਮੰਝਲ ਦਾ ਜੀ ਕੋਲੇਜ ਪੋਰਾ ਸਾਹਿਬ ਬਕਾਲੇ ਵਰੇ 26 ਨੋ ਮਹੀਨੇ ਤੇਰਾ ਦਿਨ ਦੇ ਸਮੇ ਉਜਾਲੇ ਬਾਪ ਬਕਾਲੇ ਗੁਰੂ ਨੋਵੇ ਜੀ ਜਹਾਜ਼ ਲਬਾਣੇ ਦਾ ਜੀ ਜਹਾਜ਼ ਲਬਾਣੇ ਦਾ ਜੀ ਜਹਾਜ਼ ਲਬਾਣੇ ਦਾ ਡੁੱਬਦਾ ਗੁਰੂ ਨੇ ਬੰਨੇ ਲਗਾਇਆ ਆ ਗੁਰੂ ਲਾਗੋ ਮੱਖਣ ਨੇ ਕੋਠੇ ਚਰ ਸਭ ਨੂੰ ਸਮਝਾਇਆ ਪੱਜ ਬਾਈ ਗੁਰੂ ਗੇ ਪੱਜ ਬਾਈ ਗੁਰੂ ਗੇ ਪੱਜ ਬਾਈ ਗੁਰੂ ਗੇ ਤੇ ਦਰਸ ਦਿਖਾਵੇ ਮਨ ਤਿਆਗਿਆ ਅਵਸਥਾ ਦੇ ਤੇਗ ਬਹੱਦਰ ਸਤਗੁਰ ਨੋਵੇਂ ਉਹ ਸੀਮਾਲ ਬਤਾਰ ਦਿੱਤਾ ਅਤੇ ਅਸਾਮ ਦੀ ਕਲੇ ਮੁਕਾਈ ਜੋ ਪੁਤਲ ਟੜਫ ਰਹੇ ਦਰ ਤੋਂ ਦਾਦਰ ਤਣ ਦੀ ਪਾਈ ਜੋ ਸਾਇਬ ਤੋਂ ਬੜੀ ਹੈ ਜੋ ਸਾਇਬ ਤੋਂ ਬੜੀ ਹੈ ਜੋ ਸਾਇਬ ਤੋਂ ਬੜੀ ਹੈ ਬਨਾਇਆ ਦਾਤੇ ਤੇ ਪਰਸਾਵੇ ਮਨ ਤਿਆਗਿਆ ਅਵਸਥਾ ਦੇ ਤੇਗ ਹਾਦਰ ਸਤਗੁਰ ਨਾਵੇਂ ਓਏ ਮਾਤਾ ਦੇ ਨਾਂ ਉੱਤੋਂ ਨਾਨਕ ਚੱਕ ਜੋ ਤਾਮ ਵਸਾਇਆ ਜਦ ਆਏ ਗੋਬਿੰਦ ਜੀ ਤਾਂ ਫਿਰ ਅਨੰਦਪੁਰੀ ਫਰਮਾਇਆ ਜੋ ਸਾਇਬ ਤੋਂ ਬੜੀ ਹੈ ਜੋ ਸਾਇਬ ਤੋਂ ਬੜੀ ਹੈ ਜੋ ਸਾਇਬ ਤੋਂ ਬੜੀ ਹੈ ਬਣਾਇਆ ਦੱਤੇ ਦੇ ਪਰਸਾਵੇਂ ਮਨ ਤਿਆਗਿਆ ਵਸਤਾ ਦੇ ਤੇ ਇੱਕ ਬਹਾਦਰ ਸਤਗੁਰ ਨਾਵੇਂ ਓਏ ਰੂਪ ਸੀ ਦਰ ਤੇ ਆ ਕੁਰ ਲਈ ਹੋ ਰੂਪਾਰਤ ਮਾਤਾ ਦੀ ਜਾਂ ਸੀ ਦਰ ਤੇ ਆ ਕੁਰ ਲਈ ਉਹ ਬਾ ਫੜ ਕੇ ਪੰਡਤਾਂ ਦੀ ਉਦਾ ਤੇ ਸਿਰ ਦੇ ਨਾਲ ਲਵਾਈ ਦਿੱਲੀ ਤੋਂ ਦੁਖੀਆਂ ਨੂੰ ਦਿੱਲੀ ਤੋਂ ਦੁਖੀਆਂ ਨੂੰ ਦਿੱਲੀ ਤੋਂ ਦੁਖੀਆਂ ਨੂੰ ਦਾਤਾ ਤੂੰ ਹੀ ਗਲੇ ਲਗਾਵੇ ਮਲ त्याग ਵਸਤਾ ਹਾਦਰ ਸਤਗੁਰ ਨੋਵੇ ਮਲ ਤਿਆਗਿਆ ਅਵਸਥਾ ਦੇ ਤੇਗ ਬਹਾਦਰ ਸਤਗੁਰ ਨੋਵੇ ਜੰਦੂ ਰਾਖਾ ਪ੍ਰਪਤਾਕਾ ਕਿਨੂੰ ਵੱਡੂ ਕਲੂ ਮੈ ਸਾਕਾ ਸਾਧਨ ਰਹਿਤ ਇਤ ਜਨ ਕਰਹੀ ਸੀਸ ਦੀਆ ਪਰ ਸੀਨਾ ਉਚਰੀ ਐਸੇ ਮਾਨ ਨਵੇਂ ਗੁਰਦੇਵ ਜੀ ਦਾ ਸ਼ੀਦੀ ਦਿਹਾੜਾ 350 ਸਾਲਾ ਸ਼ੀਦੀ ਦਿਹਾੜਾ ਜੋਗੀ ਬੜੀ ਚੜ੍ਹਦੀ ਕਲਾ ਦੇ ਨਾਲ 350 ਸਾਲਾ ਸ਼ੀਦੀ ਸਤਾਬ ਦੀ ਸ਼ੋਨੀ ਗੁਰਦਾਰਾ ਪਰੰਪਰਕ ਕਮੇਟੀ ਦੇ ਸਹਿਯੋਗ ਨਾਲ ਬੜੀ ਚੜ੍ਹਦੀ ਕਲਾ ਦੇ ਨਾਲ ਗੁਰਦਾਰਾ ਗੁਰੂ ਕਮੈਲ ਵਿਖੇ ਮਨਾਈ ਜਾ ਰਹੀ ਹੈ ਭਾਈ ਮਤੀ ਦਾਸ ਜੀ ਭਾਈ ਸਦੀ ਦਾਸ ਜੀ ਭਾਈ ਦਿਆਲਾ ਜੀ ਗੱਜ ਗੱਜ ਕਰ ਆਈ ਨਾ ਹਲ ਜਾਏ ਸਿੱਧਾ ਸੰਗਾਂ ਦੇ ਚਰਨਾਂ ਨੂੰ ਭਾਵੇ ਸ੍ਰੀ ਆਕਾਲ ਬੜੇ ਹੋਰ ਸੰਤਾਂ ਵੀ ਮੌਜੂਦ ਨੇ ਜੀ ਅੱਜ ਦੇ ਦਿਨ ਆ ਕੇ ਦਰਸ਼ਨ ਕੀਤੇ ਇਹ ਕਹਿਣਾ ਚਾਹੀਦਾ ਬਹੁਤ ਵਧੀਆ ਲੱਗਾ ਜੀ ਗੁਰੂ ਮਹਾਰਾਜ ਜੀ ਦਾ ਸਿੱਧੇਪੁਰ ਪਿਆ ਸੰਗਤਾਂ ਮਨਾ ਰਹੀਆਂ ਜੀ ਜਾਓ ਜਲਾਲ ਦੇ ਨਾਲ ਬੜਾ ਚਾਹ ਸੰਗਤਾਂ ਦੇ ਵਿੱਚ ਜੀ ਅਨੰਦਪੁਰ ਸਾਹਿਬ ਵੀ ਬਹੁਤ ਵੱਡੇ ਸਮਾਗਮ ਹੋ ਰਹੇ ਨੇ ਬਹੁਤ ਸੋਹਣੀ ਜਿਹੜੀ ਆ ਟਾਡੀ ਜੋ ਕਵਿਸ਼ਰੀ ਸੁਣਾਈ ਗਈ ਹੈ ਮਨਿੰਦਰ ਫੇਰ ਆਵਾਂਗੇ ਤੁਹਾਡੇ ਕੋਲ ਅਨੰਦਪੁਰ ਸਾਹਿਬ ਲੈ ਕੇ ਚੱਲਦੇ ਹਾਂ ਸੰਗਤ ਦਰਸ਼ਕਾਂ ਨੂੰ ਉੱਥੇ ਵੀ ਦਰਸ਼ਨ ਕਰਵਾ ਦਈਏ ਅਨੰਦਪੁਰ ਸਾਹਿਬ ਤੋਂ ਮੇਰੇ ਸੋਗੀ ਬਲਜੀਤ ਚਾਨਣਾ ਸਾਡੇ ਨਾਲ ਜੁੜ ਰਹੇ ਨੇ ਉਹਨਾਂ ਕੋਲ ਵੀ ਚੱਲਦੇ ਹਾਂ ਬਲਜੀਤ ਅਥੇ ਵੀ ਦੇਖਣਾ ਚਾਹਾਂਗੇ ਦਰਸ਼ਨ ਕਰਨੇ ਚਾਹਾਂਗੇ ਅਰੰਧਪੁਰ ਸਾਹਿਬ ਵਖੇ ਕਿਸ ਤਰ੍ਹਾਂ ਦੀ ਰੌਣਕਾਂ ਨੇ ਤੇਗ ਬਹਾਦਰ ਸੀ ਕ੍ਰਿਆ ਕਰੀ ਨਾ ਕਿਨੂ ਆਨ ਤੇਗ ਬਹਾਦਰ ਕੇ ਚਲਤ ਭਿਉ ਜਗਤ ਕੋ ਸੋਗ ਹੇ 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 ਸਭ ਜਗ ਭਿਉ ਜੈ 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 ਸਰ ਲੋਕ ਨੌਵੇਂ ਪਾਸ਼ਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਭਾਈ ਮਤੀ ਦਾਸ ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬ ਦੀ ਅਨੰਦਪੁਰ ਦੀ ਪੁਰੀ ਦੇ ਵਿੱਚ ਮਨਾਈ ਜਾ ਰਹੀ ਹੈ ਤੇ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਲਗਾਤਾਰ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ ਤੁਹਾਨੂੰ ਅਨੰਦਪੁਰ ਸਾਹਿਬ ਦੀ ਜ਼ਿਕਰ ਦਸੀਏ ਤਾਂ ਅਨੰਦਪੁਰ ਸਾਹਿਬ ਦੇ ਵਿੱਚ ਖਾਸ ਤੌਰ ਤੇ ਇਸ ਸਮੇਂ ਤਖਤ ਸ਼੍ਰੀ ਕੇਸਗੜ ਸਾਹਿਬ ਦੇ ਬਾਹਰ ਖੜੇ ਆ ਜਿੱਥੇ ਸੰਗਤ ਜਿਹੜੀ ਲਗਾਤਾਰ ਨਤਮਸਤਕ ਹੋ ਰਹੀ ਹੈ ਗੁਰਦੁਆਰਾ ਸਾਹਿਬ ਨੂੰ ਖੂਬਸੂਰਤ ਤਰੀਕੇ ਦੇ ਨਾਲ ਸਜਾਇਆ ਹੈ ਤੇ ਇਸ ਦੇ ਨਾਲ ਹੀ ਗੁਰਦੁਆਰਾ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਦੀ ਧਰਤੀ ਤੇ ਮੌਜੂਦ ਹੈ ਗੁਰਦੁਆਰਾ ਗੁਰੂ ਕਾ ਮਹਿਲ ਸ਼੍ਰੀ ਅਨੰਦਪੁਰ ਸਾਹਿਬ ਉਹ ਵੀ ਅਨੰਦਾਂ ਦੀ ਪੁਰੀ ਦੇ ਵਿੱਚ ਮੌਜੂਦ ਹੈ ਅਨੰਦਪੁਰ ਸਾਹਿਬ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਡੂੰਗਾ ਇਤਿਹਾਸ ਰਿਹਾ ਹੈ ਕਿਉਂਕਿ ਅਨੰਦਪੁਰ ਸਾਹਿਬ ਦੀ ਸਥਾਪਨਾ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੇ ਪਹਾੜੀ ਰਾਜਿਆਂ ਤੋਂ ਮੁੱਲ ਜ਼ਮੀਨ ਖਰੀਦ ਕੇ ਜਿਹੜੀ ਬਸਾਇਆ ਸੀ ਤੇ ਇੱਥੇ ਹੀ ਗੁਰੂ ਸਾਹਿਬ ਦਾ ਜਿਹੜਾ ਕਾਰ ਹੈ ਜਿਸ ਨੂੰ ਗੁਰੂ ਕਾ ਮਹਿਲ ਕਿਹਾ ਜਾਂਦਾ ਹੈ ਤੇ ਇਸੇ ਅਸਥਾਨ ਤੇ ਕਸ਼ਮੀਰੀ ਪੰਡਤ ਪੰਡਤ ਕਿਰਪਾ ਰਾਮ ਦੀ ਅਗਵਾਈ ਦੇ ਹੇਠ ਨੰਦਪੁਰ ਸਾਹਿਬ ਪੁੱਜੇ ਸੀ ਕਿਉਂਕਿ ਉਸ ਸਮੇਂ ਔਰੰਗਜ਼ੇਬ ਦੀ ਹਕੂਮਤ ਸੀ ਤੇ ਔਰੰਗਜ਼ੇਬ ਦੇ ਵੱਲੋਂ ਜ਼ਬਰੀ ਜਿਹੜਾ ਧਰਮ ਪਰਿਵਰਤਨ ਕਰਵਾਇਆ ਜਾ ਰਿਹਾ ਸੀ ਤੇ ਉਸ ਜ਼ਬਰ ਤੇ ਜ਼ੁਲਮ ਦੇ ਖਿਲਾਫ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵੱਲੋਂ ਦਿੱਲੀ ਦੇ ਚਾਂਦਨੀ ਚੌਕ ਵਿਖੇ ਪੁੱਜ ਕੇ ਸ਼ਹਾਦਤ ਦਿੱਤੀ ਗਈ ਲਸਾਨੀ ਸ਼ਹਾਦਤ ਹੈ ਅਦੁੱਤੀ ਸ਼ਹਾਦਤ ਹੈ ਦੁਨੀਆ ਦੇ ਇਤਿਹਾਸ ਦੇ ਵਿੱਚ ਦੁਨੀਆ ਦੇ ਕਿਸੇ ਧਰਮ ਦੇ ਵਿੱਚ ਐਸੀ ਸ਼ਹਾਦਤ ਨਹੀਂ ਮਿਲਦੀ ਗੁਰੂ ਸਾਹਿਬ ਦੀ ਜਦੋਂ ਸ਼ਹਾਦਤ ਹੁੰਦੀ ਹੈ ਤਾਂ ਗੁਰੂ ਸਾਹਿਬ ਦਾ ਜਿਹੜਾ ਸੀਸ ਉਹ ਧੜ ਦੇ ਨਾਲੋਂ ਅਲੱਗ ਕੀਤਾ ਜਾਂਦਾ ਹੈ ਤੇ ਧੜ ਤੁਸੀਂ ਦਿੱਲੀ ਦੇ ਵਿੱਚ ਜਿਹੜਾ ਧੜ ਦਾ ਸੰਸਕਾਰ ਕੀਤਾ ਜਾਂਦਾ ਹੈ ਤੇ ਗੁਰੂ ਸਾਹਿਬ ਦੇ ਸੀਸ ਨੂੰ ਭਾਈ ਜੈਤਾ ਜੀ ਵੱਖ-ਵੱਖ ਸਥਾਨਾਂ ਤੋਂ ਹੁੰਦੇ ਹੋਏ ਸ੍ਰੀ ਅਨੰਦਪੁਰ ਸਾਹਿਬ ਲੈ ਕੇ ਆਉਂਦੇ ਨੇ ਤੇ ਅਨੰਤਪੁਰ ਸਾਹਿਬ ਦੇ ਜੇਸਾ ਸਥਾਨ ਤੇ ਗੁਰੂ ਸਾਹਿਬ ਦੇ ਸੀਸ ਦਾ ਸੰਸਕਾਰ ਹੁੰਦਾ ਹੈ ਉਸ ਸਥਾਨ ਤੇ ਅੱਜ ਕੱਲ ਗੁਰਦੁਆਰਾ ਸੀਸਕੰਡ ਸਾਹਿਬ ਸ਼ਿਸ਼ੋਭਿਤ ਹੈ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਤਖਤਸ਼੍ਰੀ ਕੇਸਗੜ ਸਾਹਿਬ ਦੇ ਨਤਮਸਤਕ ਹੋਰੀਆਂ ਨੇ ਗੁਰਦੁਆਰਾ ਸੀਸਕੰਡ ਸਾਹਿਬ ਦੇ ਨਤਮਸਤਕ ਹੋਰੀਆਂ ਨੇ ਤੇ ਪੋਰਾ ਸਾਹਿਬ ਵੀ ਪੁਜਰੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼ਹੀਦੀ ਜਿਹੜਾ ਗੁਰਪੁਰ ਵੈ ਗੁਰੂ ਸਾਹਿਬ ਦਾ 350 ਸਾਲਾ ਨਤਮਸਤਕ ਹੋਰੀਓ ਕੀ ਕਹਿਣਾ ਚਾਹੋਗੇ ਇਸ ਮੌਕੇ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇਗ ਬਹਾਦਰ ਕੇ ਚਲਤ ਹਾ ਹੇ ਸਭ ਜਗ ਭਇਓ ਜੈ ਜੈ ਸਰਲੋਕ ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨਵੇਂ ਪਾਤਸ਼ਾਹ ਜੀਆਂ ਦਾ ਜੋ 350 ਸਾਲਾਂ ਜੋ ਸ੍ਰੀ ਆਨੰਦਪੁਰ ਸਾਹਿਬ ਆਨੰਦਪੁਰੀ ਵਿੱਚ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਸਿੱਖ ਕੌਮ ਖਾਲਸਾ ਪੰਥ ਸ਼ਰੋਮਣੀ ਗੁਰਦਆਰਾ ਪੰਥ ਕਮੇਟੀ ਤੇ ਸਾਰੀਆਂ ਸੰਗਤਾਂ ਬਹੁਤ ਚੜ੍ਹਦੀ ਕਲਾ ਨਾਲ ਮਨਾ ਰਹੀਆਂ ਵਾ ਪਰ ਇੱਕ ਗੱਲ ਦਾ ਹੁੰਦਾ ਹੈ ਕਿ ਵੀ ਸੰਗਤਾਂ ਦੱਸੋ ਸੰਗਤਾਂ ਜਿਹੜੀਆਂ ਨੇ ਉਹ ਲਗਾਤਾਰ ਇੱਥੇ ਹਾਜ਼ਰ ਹੋ ਰਹੀਆਂ ਨੇ ਪ੍ਰਬੰਧ ਕਿਸ ਤਰ੍ਹਾਂ ਦੇ ਨੇ ਜੀ ਇਹ ਪ੍ਰਬੰਧ ਬਹੁਤ ਵਧੀਆ ਜੀ ਕਾਰ ਸੇਵਾ ਵਾਲਿਆਂ ਵੱਲੋਂ ਵੇ ਸ੍ਰੋਣੀ ਕਮੇਟੀ ਵੱਲੋਂ ਵੇ ਸਰਕਾਰ ਵੱਲੋਂ ਪ੍ਰਬੰਧ ਬਹੁਤ ਆ ਪਰ ਸੰਗਤ ਜਿਹੜੀ ਹੈ ਬਹੁਤ ਘਟਾਈ ਹੈ ਜੀ ਸੰਗਤ ਦਾ ਸਵੇਰ ਦਾ ਸਮਾਂ ਥੋੜੀ ਸੰਗਤ ਜ਼ਰੂਰ ਘਟਾ ਹੈ ਲੇਕਿਨ ਤੁਹਾਨੂੰ ਦੱਸ ਦਈਏ ਕਿ ਸ਼ਹੀਦੀ ਸ਼ਤਾਬ ਦੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਈਆਂ ਜਾ ਰਹੀਆਂ ਨੇ ਤੇ ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੱਡੇ ਜਿਹੜੇ ਪ੍ਰਬੰਧ ਕੀਤੇ ਗਏ ਨੇ ਵੱਡੇ ਸਮਾਗਮ ਲਗਾਤਾਰ ਜਿਹੜੇ ਮਨਾਏ ਜਾ ਰਹੇ ਨੇ ਜਿਨ੍ਹਾਂ ਵਿੱਚ ਖਾਸ ਤੌਰ ਤੇ ਅੱਜ ਸ਼ਹੀਦੀ ਗੁਰਪੁਰਬ ਮੌਕੇ ਗੁਰਦੁਆਰਾ ਸੀਸਗੰਨ ਸਾਹਿਬ ਦੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਕੁਝ ਦਿਨ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਨਤਮਸਤਕ ਹੋ ਕੇ ਗਏ ਨੇ ਤੇ ਉਹ ਗੁਰਦੁਆਰਾ ਸੀਸਗੰਨ ਸਾਹਿਬ ਵਿਖੇ ਗਏ ਨੇ ਤੇ ਤਕਰੀਬਨ 10:30 ਵਜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਪੰਜਾਬ ਸਰਕਾਰ ਦੇ ਵੱਲੋਂ ਵੀ ਬੀਤੇ ਕੱਲ ਜਿਹੜੇ ਸਮਾਗਮ ਕੀਤੇ ਗਏ ਇੱਕ ਵਾਰ ਮੈਂ ਗੁਰਦੁਆਰਾ ਸਾਹਿਬ ਦਾ ਜਿਹੜਾ ਬਾਹਰੀ ਹਿੱਸਾ ਹੈ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਕਿਸ ਤਰੀਕੇ ਦੇ ਨਾਲ ਖੂਬਸੂਰਤ ਜਿਹੜਾ ਤਰੀਕੇ ਦੇ ਨਾਲ ਇਹਨੂੰ ਸਜਾਇਆ ਗਿਆ ਹੈ ਕਿਉਂਕਿ ਜਦੋਂ ਵੀ ਇਸ ਤਰ੍ਹਾਂ ਦੀਆਂ ਸ਼ਹੀਦੀ ਸ਼ਤਾਬ ਦੀਆਂ ਮਨਾਈਆਂ ਜਾਂਦੀਆਂ ਨੇ ਗੁਰਪੁਰਬ ਹੁੰਦੇ ਨੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦਲ ਪੰਥਾਂ ਦੀ ਜਿਹੜੀ ਇਹ ਖਾਸ ਤੌਰ ਤੇ ਕੋਸ਼ਿਸ਼ ਹੁੰਦੀ ਹੈ ਕਿ ਸੰਗਤ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਵੇ ਤਾਂ ਇੱਕ ਰੋਹਾਨੀਅਤ ਦਾ ਜਿਹੜਾ ਅਹਿਸਾਸ ਹੈ ਉਹ ਪੂਰੀ ਫਿਜ਼ਾ ਦੇ ਵਿੱਚ ਹੋਵੇ ਤਾਂ ਸੰਗਤ ਤੁਸੀਂ ਦੇਖ ਸਕਦੇ ਹੋ ਦਲ ਪੰਥਾਂ ਦੇ ਨਾਲ ਜੁੜੀਆਂ ਹੋਈਆਂ ਫੌਜਾਂ ਜਿਹੜੀਆਂ ਨੈਂਕਸਨ ਫੌਜਾਂ ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਪੁੱਜ ਰਹੀਆਂ ਨੇ ਤੇ ਗੱਲਬਾਤ ਵੀ ਕਰਦੇ ਆ ਭਾਈ ਸਾਹਿਬ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ 350 ਸਾਲਾਂ ਸ਼ਹੀਦੀ ਸ਼ਤਾਬ ਦੀ ਜਿਹੜੀ ਮਨਾਈ ਜਾ ਰਹੀ ਹੈ ਗੁਰੂ ਸਾਹਿਬ ਦਾ ਇਹ ਸਥਾਨ ਹੈ ਨੌਵੇਂ ਪਾਤਸ਼ਾਹ ਦੀ ਮੁੱਲ ਖਰੀਦੀ ਹੋਈ ਧਰਤੀ ਜਿਹੜੀ ਅਨੰਪੁਰ ਸਾਹਿਬ ਉਹਨਾਂ ਨੇ ਵਸਾਈ ਕੀ ਕਹਿਣਾ ਚਾਹੋਗੇ ਕਿਸ ਭਾਵਨਾ ਦੇ ਨਾਲ ਇੱਥੇ ਆਉਣਾ ਚਾਹੀਦਾ ਹੈ ਦੇਖੋ ਜੀ ਭਾਵਨਾ ਤਾਂ ਇਹੀ ਆ ਸਾਰੀ ਮਨ ਤੋਂ ਬੋਲਿਆ ਅੰਗਰੇਨ ਤੋਂ ਆਏ ਆ ਅਸੀਂ ਲੰਗਰ ਲਾਇਆ ਜੀ ਨੀਤ ਸੀ ਇਹ ਮਹਾਰਾਜ ਜੀ ਨੇ ਆਪਣਾ ਸੀਸ ਦਿੱਤਾ ਸਿੱਖੀ ਵਾਸਤੇ ਬਾਲਾ ਤੋਂ ਬੋਲਣਾ ਨਹੀਂ ਆਉਂਦਾ ਪਰ ਇੰਨਾ ਕੀ ਕਹੂੰਗਾ ਵੀ ਜੇ ਹੋ ਸਕਦਾ ਅਮਰ ਸ਼ਕੋ ਸਿੱਖ ਬਣੋ ਤੇ ਚੜ੍ਹਦੀ ਕਲਾ ਚ ਹੋਵੋ ਦੇਖੋ ਭਾਈ ਸਾਹਿਬ ਇੰਗਲੈਂਡ ਤੋਂ ਆਏ ਨੇ ਤੇ ਉਹਨਾਂ ਨੇ ਕਿਹਾ ਕਿ ਅੰਮ੍ਰਿਤ ਛਕੋ ਬਾਣੇ ਤੇ ਬਾਣੀ ਦੇ ਧਾਰਨੇ ਹੋ ਇਸੇ ਤਰੀਕੇ ਦੇ ਨਾਲ ਸੰਗਤ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਖੜਾ ਪ੍ਰਸ਼ਾਦੀਆਂ ਦੇਗਾ ਜੜੀਆਂ ਉਹ ਕਰਵਾ ਕੇ ਸੰਗਤ ਕਿਸ ਤਰੀਕੇ ਦੇ ਨਾਲ ਲਗਾਤਾਰ ਜਿਹੜੀ ਅੰਮ੍ਰਿਤ ਵੇਲੇ ਤੋਂ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋ ਰਹੀ ਹੈ ਕਿਉਂਕਿ ਪੂਰੀ ਦੇਸ਼ ਅਤੇ ਦੁਨੀਆ ਦੇ ਵਿੱਚ ਸਮਾਗਮ ਚੱਲ ਰਹੇ ਨੇ ਜਿਕਰ ਅਨੰਦਪੁਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਅਨੰਦਪੁਰ ਸਾਹਿਬ ਦੇ ਵਿੱਚ ਸ਼ਹੀਦ ਦੀ ਸ਼ਤਾਬ ਦੀਆਂ ਜੜੀਆਂ ਮਨਾਈਆਂ ਜਾ ਰਹੀਆਂ ਨੇ ਤੇ ਸਮਾਗਮਾਂ ਦੇ ਇੱਕ ਬਾਰੇ ਤੁਹਾਨੂੰ ਦੱਸ ਦਵਾਂ ਮੈਂ ਅੱਜ ਜਿੱਥੇ ਖਾਸ ਤੌਰ ਤੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਦੇ ਭੋਗ ਪਾਏ ਜਾਣਗੇ ਉੱਥੇ ਲਗਾਤਾਰ ਜਿਹੜੇ ਧਾਰਮਿਕ ਸਵਾਗਤ ਧਾਰਮਿਕ ਦਰਬਾਰ ਜਿਹੜੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਚੱਲ ਰਹੇ ਨੇ ਤੇ ਇਸ ਤੋਂ ਇਲਾਵਾ 27 ਤਰੀਕ ਨੂੰ ਖਾਸ ਤੌਰ ਤੇ ਅਖੰਡ ਪਾਠ ਸਾਹਿਬ ਫਿਰ ਆਰੰਭ ਕੀਤੇ ਜਾਣਗੇ ਕਿਉਂਕਿ 29 ਤਰੀਕ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਸੀਸ ਸੰਸਕਾਰ ਦੇ ਵਸ ਮਨਾਇਆ ਜਾਣਾ ਹੈ ਜਿਸ ਵਿੱਚ ਖਾਸ ਤੌਰ ਤੇ ਪੰਥ ਪ੍ਰਸਿੱਧ ਕੀਰਤਨੀਏ ਤੇ ਪੰਥ ਪ੍ਰਸਿੱਧ ਕਥਾਵਾਚਕ ਗਿਆਨੀ ਪਿੰਦਰਪਾਲ ਸਿੰਘ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ ਉਹ ਸੰਕਤਾਂ ਨੂੰ ਗੁਰ ਇਤਿਹਾਸ ਦੇ ਨਾਲ ਜੋੜਨਗੇ ਗੁਰਬਾਣੀ ਦੇ ਨਾਲ ਜੋੜਨਗੇ ਤੇ ਤੁਹਾਨੂੰ ਇਹ ਵੀ ਦੱਸ ਦਈਏ ਨਾਲ ਦੀ ਨਾਲ ਕਿ 28 ਤਰੀਕ ਨੂੰ ਗੁਰਦੁਆਰਾ ਬਿਬਾਨਗੜ ਸਾਹਿਬ ਕੀਰਤਪੁਰ ਸਾਹਿਬ ਕੇ ਸ਼ਿਸ਼ੋਭਤ ਹੈ ਉਹ ਸਥਾਨ ਜਿਸ ਸਥਾਨ ਤੇ ਨੌਵੇਂ ਪਾਤਸ਼ਾਹ ਦੇ ਸੀਸ ਨੂੰ ਭਾਈ ਜੈਤਾ ਜੀ ਲੈ ਕੇ ਆਏ ਸੀ ਉਸ ਅਸਥਾਨ ਦੇ ਉੱਪਰ ਜਿਹੜਾ ਦੇਰ ਸ਼ਾਮ ਕੀਰਤਨ ਦਰਬਾਰ ਹੋਵੇਗਾ ਧਾਰਮਿਕ ਸਮਾਗਮ ਹੋਏਗਾ ਤੇ ਉੱਥੋਂ ਤੁਹਾਨੂੰ ਥੋੜਾ ਰੁਕਣਾ ਚਾਹੂੰਗਾ ਅਸੀਂ ਥੋੜੀ ਜਿਹੀ ਬ੍ਰੇਕ ਲਈ ਥਰੁਕ ਰਿਹਾ ਤੇ ਤੁਹਾਨੂੰ ਆਪਾਂ ਗੁਰਦੁਆਰਾ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਇਲਾਕੇ ਚੱਲਾਂਗੇ ਜਸਪ੍ਰੀਤ ਅਸ਼ਕ ਉੱਥੋਂ ਮੇਰੇ ਸਹਿਯੋਗੀ ਜੁੜੇ ਨੇ ਉੱਥੇ ਵੀ ਦਰਸ਼ਨ ਕਰਾਵਾਂਗੇ ਛੋਟੀ ਜਿਹੀ ਬ੍ਰੇਕ ਤੁਸੀਂ ਕਿਤੇ ਨਾ ਜਾਣਾ